ਆਹ ਦੇਖੋ, ਮੇਰਾ ਪਾਪਾ ਪਾਣੀ ਪਾਈ ਜਾਂਦਾ, ਦੇਖੋ ਧਿਆਨ ਨਾਲ ਤੁਸੀਂ। ਨਾਲੇ ਅਸੀਂ ਹੈ ਨਾ ਕੰਮ ਬਹੁਤ ਕਰਦੇ ਆਂ। ਹਾਂਜੀ, ਉਹ ਦੇਖੋ ਪਾਪਾ ਅੱਗੇ ਜਾਈ। ਅਸੀਂ ਵੀ ਆਉਂਦੇ ਆਂ ਜੀ। ਮੈਂ ਗਾਂਹ ਚੱਲੀ ਜਾਂਦੀ, ਪਾਪਾ ਨੇ ਕਿਹਾ। ਤੇ ਫਿਰ ਅਸੀਂ ਬਾਅਦ ਚੋਂ ਕਰਦੇ ਆਂ ਹੁਣ। ਤੇ ਫਿਰ ਉਦੋਂ ਬਾਅਦ ਚ ਹਨਾ ਫਿਰ ਅਸੀਂ ਪਾਪਾ ਕੋਲ ਜਾਂਦੇ ਆਂ ਹੁਣ। ਪਾਪਾ, ਮੇਰੀ ਗੱਲ ਤਾਂ ਸੁਣ। ਇਹ ਪੇੜ ਵੱਡੇ ਹੋਣਗੇ ਨਾ ਜਦੋਂ ਤੁਸੀਂ ਟਾਹਲੀ 'ਚ ਪਾਣਗੇ, ਦੇਖ।
ਆਹੋ, ਪਾਣੀ ਜਦੋਂ ਪਾਵਾਂਗੇ ਪੁੱਤ, ਉਦੋਂ ਵੱਡੇ ਹੋਣੇ।
ਅੱਛਾ।
ਆਹ ਤੂੰ ਦੇਖ, ਪਹਿਲਾਂ ਐਡੇ ਐਡੇ ਸੀਗੇ।
ਹਾਂ।
ਨਿੱਕੇ ਨਿੱਕੇ, ਤੇ ਹੁਣ ਦੇਖ
ਐਡੇ ਐਡੇ ਹੋ ਗਏ, ਦੇਖੋ ਜੀ।
ਤੇ ਹੁਣ ਆਪਣੇ ਤੋਂ ਵੀ ਵੱਡੇ ਹੋ ਗਏ।
ਹਾਂ। ਜਿਵੇਂ ਇਹਨਾਂ ਦੀ ਹਾਈਟ ਹਨਾ ਉੱਪਰ ਹੋਈ ਜਾਂਦੀ ਹੈ ਨਾ, ਆਪਣੀ ਹਾਈਟ ਪਤਾ ਨਹੀਂ ਕਿਉਂ ਐਡੀ ਹੈ ਨਾ।
ਆਹ ਦੇਖ ਲਾ, ਹੁਣ ਕੱਲਾ ਪਾਣੀ ਪਾਉਂਦੇ ਆ। ਪਿੱਛੇ ਰਹਿ, ਪਿੱਛੇ, ਪਿੱਛੇ।
ਬਾਅਦ ਚ ਸਹੀ ਪਾਣੀ ਪਾਉਣ ਨੂੰ। ਹੈਂ? ਚਲੋ ਫਿਰ ਮੈਂ ਬਾਬਾ ਦਿਖਾ ਦਾਂ। ਹੈਂ? ਆਹ ਦੇਖੋ ਜੀ, ਸਾਡੀ ਜਗ੍ਹਾ ਰਹੀ ਉੱਥੇ। ਮੈਂ ਵੀ ਅੱਗੇ। ਆਹ ਦੇਖੋ, ਸਾਡੀ ਜਗ੍ਹਾ ਰਹੀ ਆ, ਸਾਡੀ ਜਗ੍ਹਾ। ਤੇ ਹੁਣ ਅਸੀਂ ਫਿਰ ਇਹ ਪਹਿਲਾਂ ਅਸੀਂ ਪੂਜਾ ਕਰਦੇ ਹੁੰਦੇ ਸੀ ਇੱਥੇ। ਹੁਣ ਇਹ ਕਾਹਲੀ ਸਾਲ ਤੋਂ ਬੰਦ ਆ। ਨਾਲੇ ਆਹ ਦੇਖ ਲਓ ਪਾਪਾ, ਪਾਪਾ ਪਾਣੀ ਦੇ ਦਿੰਦੇ ਆ, ਨਾਲੇ ਬੇਰ ਉੱਥੇ ਲੱਗੇ ਹਨ। ਅਸੀਂ ਤੁਹਾਨੂੰ ਦਿਖਾਉਣ ਡਏ ਆ। ਪਾਪਾ ਦੇਖੋ ਕਦੋਂ ਦਾ ਪਾਣੀ ਪਾਉਣ ਡਿਆ। ਪਾਪਾ, ਉਹਨਾਂ ਨੂੰ ਵੀ ਪਾ। ਛੇਤੀ ਪਾ ਯਾਰ, ਮੈਨੂੰ ਵੀਡੀਓ ਬਣਾਉਣੀ ਆ। ਤਾਂ ਦੇਖੋ ਜੀ, ਹੁਣ ਪਾਪਾ ਗੰਨਿਆਂ ਨੂੰ ਪਾਊਗਾ ਪਾਣੀ ਤੇ ਫਿਰ ਅਸੀਂ ਜਾਵਾਂਗੇ ਘਰ। ਤੇ ਉਦੋਂ ਬਾਅਦ ਚੋਂ ਫਿਰ ਬਾਬੂ ਹੁਣੀ ਵੀ ਆਉਣਗੇ, ਫਿਰ ਅਸੀਂ ਫਿਰ ਖੇਡਾਂਗੇ ਏਦਾਂ। ਪਾਪਾ ਦੇਖ ਲਓ, ਪਾਣੀ ਪਾਈ ਜਾਂਦਾ ਤੇ ਪਾਈ ਜਾਂਦਾ। ਤੇ ਹੁਣ ਅਸੀਂ ਵੀਡੀਓ ਬਣਾਉਣ ਲੱਗੇ ਹਨ। ਉਹਦੇ ਗੰਨਿਆਂ ਨੂੰ ਪਾਣੀ ਪਾਈ ਜਾਂਦਾ ਪਾਪਾ। ਤੇ ਫਿਰ ਅਸੀਂ ਜਾਵਾਂਗੇ ਉਦੋਂ ਬਾਅਦ ਚ। ਦੇਖੋ ਤੁਸੀਂ ਸਾਰਾ ਮਾਹੌਲ। ਤੇ ਨਾਲੇ ਪਾਪਾ ਇੱਥੇ ਹੀ ਬਸ ਪਾਣੀ ਗੁਜ਼ਾਰੀ ਜਾਂਦਾ। ਆਪਾਂ ਤਾਂ ਏਦਾਂ ਹੀ ਆ ਹਨਾ ਵੀ। ਆਹ ਚੱਪਲ ਪਈ ਸੀ। ਦੇਖ ਪਾਪਾ।